ਸੋ ਮੈਂ ਤਾਂ ਸਮੁੱਚੇ ਪੰਜਾਬੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਫਿਲਮ ਆਪਣੇ ਜਵਾਕਾਂ ਨੂੰ ਨਾਲ ਲੈ ਕੇ ਦੇਖਣ ਆਓ। ਮੈਂ ਪਹਿਲਾਂ ਵਾਲੀਆਂ ਦੋ ਫਿਲਮਾਂ ਜਿਹੜੀਆਂ ਇਹਨਾਂ ਨੇ ਬਣਾਈਆਂ ਸਮੁੱਚੀ ਟੀਮ ਨੇ, ਉਹ ਨਹੀਂ ਦੇਖੀਆਂ Ardass ਦੇ ਉੱਤੇ, ਪਰ ਆਹ ਤੀਜੀ ਫਿਲਮ ਦੇਖੀ ਆ। ਜਿਸ ਤਰ੍ਹਾਂ ਸਾਡੇ ਪਰਿਵਾਰਕ ਰਿਸ਼ਤੇ ਟੁੱਟਦੇ ਜਾ ਰਹੇ ਨੇ, ਸਾਡਾ ਮੋਹ ਮੁਹੱਬਤ ਰਿਸ਼ਤਿਆਂ 'ਚੋਂ ਖਤਮ ਹੁੰਦਾ ਤੁਰਿਆ ਜਾ ਰਿਹਾ, ਦਿਲ ਨੂੰ ਟੁੰਬ ਕੇ ਰੱਖ ਦਿੰਦੀ ਹੈ ਇਹ ਫਿਲਮ ਵੀ ਕਿਵੇਂ ਉਹਨਾਂ ਰਿਸ਼ਤਿਆਂ ਦੀ ਅਹਿਮੀਅਤ ਕੀ ਹੈ ਸਾਡੀ ਜ਼ਿੰਦਗੀ 'ਚ, ਉਹ ਦਿਖਾਇਆ ਗਿਆ। ਇਸ ਤੋਂ ਇਲਾਵਾ ਹੋਰ ਬਹੁਤ ਵਧੀਆ ਸੁਨੇਹੇ ਜਿਹੜੇ ਇਹਨਾਂ ਨੇ ਦਿੱਤੇ ਆ, ਬਹੁਤ ਬਾ ਕਮਾਲ ਨੇ। ਸਮੁੱਚੀ ਟੀਮ, ਗਿੱਪੀ ਗਰੇਵਾਲ ਜੀ, ਬਾਈ ਘੁੱਗੀ ਜੀ ਜਾਂ ਹੋਰ ਜਿੰਨੇ ਵੀ ਕਲਾਕਾਰ ਨੇ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਸੋ ਮੈਂ ਤਾਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸਾਨੂੰ ਇਹੋ ਜਿਹੀਆਂ ਫਿਲਮਾਂ ਸੁਪਰ ਡੁਪਰ ਹਿੱਟ ਕਰਨੀਆਂ ਚਾਹੀਦੀਆਂ ਨੇ, ਤਾਂ ਕਿ ਜਿਹੜੇ ਇਹਨਾਂ ਫਿਲਮਾਂ ਦੇ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਕਲਾਕਾਰ ਨੇ, ਉਹ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਹੋਰ ਵੀ ਬਹੁਤ ਵਧੀਆ ਫਿਲਮਾਂ ਜਿਹੜੀਆਂ ਉਹ ਬਣਾਉਣ, ਤਾਂ ਕਿ ਚੰਗੇ ਵਿਸ਼ਿਆਂ ਦੇ ਉੱਤੇ ਜਦੋਂ ਫਿਲਮਾਂ ਬਣਨਗੀਆਂ, ਸਮਾਜ ਦੇ ਵਿੱਚ ਬਹੁਤ ਵਧੀਆ ਸੁਨੇਹਾ ਜਿਹੜਾ ਉਹ ਜਾਂਦਾ। ਸੋ ਇਸ ਲਈ ਸਾਨੂੰ ਇਹ ਫਿਲਮ, ਮੈਂ ਕਹਿੰਦਾ ਕੋਈ ਬੰਦਾ ਪੰਜਾਬੀ ਮਿਸ ਨਾ ਕਰੇ, ਹਰ ਬੰਦੇ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ।